ਰਵੀ ਤੇਰਾ ਭਰਾ ਮਾਰਤਾ ਇਹਨਾਂ ਨੇ, ਮਾਰਤਾ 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 ਮਾਰਤਾ। ਹੁਣ ਨਹੀਂ ਬਚਦਾ, ਹੁਣ ਮਰ ਗਏ ਆਪਾਂ।
ਕੱਲ੍ਹ ਸਾਡੀ ਇਹਦੇ ਨਾਲ ਫੋਨ ਤੇ 9 ਵਜੇ ਸ਼ਾਮ ਨੂੰ ਗੱਲ ਹੋਈ ਆ ਵੀ ਠੀਕ ਠਾਕ ਸੀ, ਬਿਲਕੁਲ ਸਹੀ, ਕਹਿੰਦਾ ਪੈਣ ਲੱਗਾ। ਮੈਂ ਕਿਹਾ ਚੱਲ ਪੈ ਜਾ। ਕੋਈ ਸਾਜ਼ਿਸ਼ ਹੈ ਜੀ ਸਾਡੇ ਬੇਟੇ ਨੂੰ ਕਿਸੇ ਨੇ ਮਰਾਇਆ ਜਾਂ ਕੁਛ ਵੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਸਿਰਫ ਇਨਸਾਫ ਚਾਹੀਦਾ ਜੀ। ਅਸੀਂ ਤਾਂ ਸਾਡਾ ਤਾਂ ਸਾਰਾ ਕੁਝ ਲੁੱਟਿਆ ਪੱਟਿਆ ਗਿਆ ਜੀ, ਅੱਜ ਸਾਡਾ ਤਾਂ ਖਤਮ ਹੋ ਗਿਆ ਜੀ। ਅਸੀਂ ਤਾਂ ਅੱਜ ਬਸ।
ਉੱਥੇ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਆਜ਼ਾਦ ਸਿੰਘ। ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। Firozpur ਕੇਂਦਰੀ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਵਿੱਚ ਆ ਚੁੱਕੀ ਹੈ। ਜੀ ਹਾਂ, ਜਿੱਥੇ ਅੱਜ ਸਵੇਰੇ ਤੜਕਸਾਰ ਸਜ਼ਾ ਕੱਟ ਰਹੇ ਨਾਮੀ bhola shooter ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ bhola shooter ਦੀ ਅਚਾਨਕ ਜੇਲ੍ਹ ਅੰਦਰ ਤਬੀਅਤ ਖਰਾਬ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ Firozpur ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਰੀਬ 5:30 ਵਜੇ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ bhola shooter ਜੇਲ੍ਹ ਵਿੱਚ ਅਲੱਗ-ਅਲੱਗ ਅਪਰਾਧਿਕ ਮਾਮਲਿਆਂ ਵਿੱਚ ਸਜ਼ਾ ਕੱਟ ਰਿਹਾ ਸੀ। ਉੱਥੇ ਹੀ bhola shooter ਦੇ ਪਰਿਵਾਰਕ ਮੈਂਬਰਾਂ ਨੇ ਜੇਲ੍ਹ ਪ੍ਰਸ਼ਾਸਨ ਤੇ ਉਸ ਦਾ ਕਤਲ ਕੀਤੇ ਜਾਣ ਦੇ ਦੋਸ਼ ਲਗਾਏ ਨੇ।
ਰਵੀ, ਰਵੀ ਤੇਰਾ ਭਰਾ ਮਾਰਤਾ ਇਹਨਾਂ ਨੇ, ਮਾਰਤਾ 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 ਮਾਰਤਾ। ਹੁਣ ਨਹੀਂ ਬਚਦਾ, ਹੁਣ ਮਰ ਗਏ ਆਪਾਂ। ਹਾਏ ਮਾਰਤਾ ਇਹਨਾਂ ਨੇ, ਹਾਏ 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 ਹਾਏ। ਮੇਰਾ ਕੱਖ ਨਾ ਰਵੇ, ਮੇਰੇ ਪੁੱਤ ਨੂੰ ਮਰਵਾਤਾ। ਹਾਏ ਹਾਏ ਹਾਏ, ਮੇਰੇ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਗੱਲਾਂ ਕੀਤੀਆਂ। ਬੋਲੇ ਆ ਜਾ, ਬੋਲੇ ਮੈਨੂੰ ਦੱਸ ਦੇ, ਬਿਨੇ ਦਿਉੜਿਆ ਤੇਰਾ ਕੱਖ ਨਾ ਰਵੇ, ਤੇਰਾ ਕੱਖ ਨਾ ਰਵੇ। ਮੇਰੇ ਨਾਲ ਗੱਲ ਕੀਤੀ ਆ, ਵੀਡੀਓ ਕਾਲ ਕੀਤੀ ਆ, ਮੇਰੇ ਨਾਲ ਗੱਲਾਂ ਕੀਤੀਆਂ। ਮੈਨੂੰ ਬੋਲਾ ਮੈਨੂੰ ਕਹਿੰਦਾ ਸੀ, ਮੰਮੀ ਇਹ ਮੇਰੇ ਅੰਦਰ ਚੀਜ਼ ਲੰਘਾਉਂਦੇ ਆ, ਇਹ ਮੈਨੂੰ ਮਰਵਾਉਣਗੇ। ਦਿਨੇ ਦਿਹਾੜੇ ਨੇ ਮੇਰੇ ਪੁੱਤ ਨੂੰ ਮਰਵਾਤਾ, ਪੁਲਿਸ ਵਾਲਿਆਂ ਨਾਲ ਰਲ ਕੇ ਅੰਦਰ ਚੀਜ਼ ਲੰਘਾਤੀ। ਉਹਦੇ ਮੂੰਹ ਦੇ ਵਿੱਚ ਝੱਗ ਆਈ ਜਾਂਦੀ ਆ, ਉਹਦੇ ਮੂੰਹ ਦੇ ਵਿੱਚੋਂ ਝੱਗ ਆਈ ਜਾਂਦੀ ਆ। ਮੇਰੇ ਪੁੱਤ ਨੂੰ ਮਰਵਾਤਾ, ਦਿਨੇ ਦਿਹਾੜੇ ਨੇ ਮਰਵਾਇਆ, ਦਿਨੇ ਦਿਹਾੜੇ ਨੇ ਮਰਵਾਇਆ, ਦਿਨੇ ਦਿਹਾੜੇ ਨੇ ਮਰਵਾਇਆ ਮੇਰੇ ਪੁੱਤ
ਹੋਇਆ ਕੀ ਹੈ? ਇਹ ਕਿੱਥੇ ਬੰਦ ਹੈਗਾ ਸੀਗਾ?
ਇਹ Firozpur ਇੱਥੇ ਜੇਲ੍ਹ 'ਚ ਬੰਦ ਸੀ ਜੀ।
ਜੀ।
ਸਾਨੂੰ ਤਾਂ ਹੁਣ ਸਵੇਰ ਕਿਸੇ ਨੇ ਫੋਨ ਨਹੀਂ ਜੇਲ੍ਹ ਪ੍ਰਸ਼ਾਸਨ ਨੇ ਕੀਤਾ ਜੀ ਵੀ ਕੀ ਇਹਦੇ ਨਾਲ ਹੋਇਆ ਕੀ ਨਹੀਂ। ਕੱਲ੍ਹ ਸਾਡੀ ਇਹਦੇ ਨਾਲ ਫੋਨ ਤੇ 9 ਵਜੇ ਸ਼ਾਮ ਨੂੰ ਗੱਲ ਹੋਈ ਆ ਵੀ ਠੀਕ ਠਾਕ ਸੀ, ਬਿਲਕੁਲ ਸਹੀ, ਕਹਿੰਦਾ ਪੈਣ ਲੱਗਾ, ਮੈਂ ਕਿਹਾ ਚੱਲ ਪੈ ਜਾ। ਸਾਨੂੰ ਨਹੀਂ ਪਤਾ ਗਾਂਹ ਕੀ ਹੋਇਆ ਜੀ। ਹੁਣ ਇਹ ਤਾਂ ਪਰਮਾਤਮਾ ਜਾਣਦਾ ਜੀ ਵੀ ਕੀ ਇਹਨਾਂ ਨੇ ਕੀਤਾ ਕੀ ਨਹੀਂ। ਹੁਣ ਕੋਈ ਸਾਜ਼ਿਸ਼ ਹੈ ਜੀ ਸਾਡੇ ਬੇਟੇ ਨੂੰ ਕਿਸੇ ਨੇ ਮਰਾਇਆ ਜਾਂ ਕੁਛ ਵੀ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੁਣ ਤੁਸੀਂ ਦੇਖੀ ਹਾਲਾਤ ਕਿਹੋ ਜਿਹੇ ਨੇ ਉਹਨਾਂ ਦੇ?
ਹੈਲੋ।
ਹਾਲਾਤ ਮੂੰਹ 'ਚ ਝੱਗ ਆਈ ਜਾਂਦੀ ਹੈ ਜੀ।
ਹੈਲੋ।
ਵੀ ਕੀ ਲੱਗਦਾ ਤੁਹਾਨੂੰ ਸ਼ੱਕ ਕਿਸ ਤਰ੍ਹਾਂ ਦਾ ਸ਼ੱਕ?
ਹਾਂ ਕਰਦੇ ਆ ਅੰਕਲ ਗੱਲ, ਉਹ ਪ੍ਰੈਸ ਵਾਲੇ ਆਏ ਹੋਏ ਸੀ।
ਸ਼ੱਕ 'ਚ ਇਹੋ ਹੀ ਲੱਗਦਾ ਜੀ ਸਾਨੂੰ ਵੀ ਕੁਛ ਦਿੱਤਾ ਹੀ ਆ, ਹੋਰ ਕੀ, ਨਹੀਂ ਤਾਂ ਹੋਰ ਕੋਈ ਨਸ਼ਾ ਇਹ ਕਰਦਾ ਨਹੀਂ ਸੀ।
ਹਾਂ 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 ਬਾਈ।
ਹੂੰ।
ਜੇ ਤਾਂ ਨਸ਼ਾ ਕਰਦਾ ਵੀ ਅਸੀਂ ਕਹ ਦਈਏ ਵੀ ਨਸ਼ਾ ਕਰਕੇ ਮਰ ਗਿਆ। ਪਹਿਲੀ ਗੱਲ ਤਾਂ ਜੇਲ੍ਹ 'ਚ ਨਸ਼ਾ ਹੋਣਾ ਹੀ ਕਿੱਥੋਂ ਆ ਜੀ।
ਹੈਲੋ।
ਇਹ ਤਾਂ ਹੁਣ ਇਹੀ ਦੱਸ ਸਕਦੇ ਵੀ ਕੀ ਹੋਇਆ ਕੀ ਨਹੀਂ ਜੀ, ਅਸੀਂ ਤਾਂ ਕੁਛ ਨਹੀਂ ਦੱਸ ਸਕਦੇ ਜੀ।
ਮੈਂ ਦੁਬਾਰਾ ਕਰਦਾ ਸੀ, ਅੰਕਲ ਨਾ ਪ੍ਰੈਸ ਵਾਲਿਆਂ
ਤੁਸੀਂ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਜਾਂਚ ਦੀ ਮੰਗ ਕਰਦੇ ਜੀ।
ਨਾਲ ਗੱਲ ਕਰੀ ਜਾਂਦੇ, 2 ਮਿੰਟ 'ਚ ਕਰਾਉਣਾ ਤੇਰੀ ਗੱਲ ਮੈਂ।
ਅਸੀਂ ਤਾਂ ਪ੍ਰਸ਼ਾਸਨ ਤੋਂ, ਸਾਨੂੰ ਤਾਂ ਸਿਰਫ ਇਨਸਾਫ ਚਾਹੀਦਾ ਜੀ। ਅਸੀਂ ਤਾਂ ਸਾਡਾ ਤਾਂ ਸਾਰਾ ਕੁਝ ਲੁੱਟਿਆ ਪੱਟਿਆ ਗਿਆ ਜੀ, ਅੱਜ ਸਾਡਾ ਤਾਂ ਖਤਮ ਹੋ ਗਿਆ ਜੀ। ਅਸੀਂ ਤਾਂ ਅੱਜ ਬਸ।
ਉੱਥੇ ਕਰਾਂਗੇ ਜਿੱਥੇ ਰਿਹਾਇਸ਼ ਹੈ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹਦੀ 26 ਸਾਲ ਅਜੇ 27ਵਾਂ ਲੱਗਣਾ ਇਹਨੂੰ 2 ਅਪ੍ਰੈਲ ਤੋਂ ਹੁਣ।
ਨਹੀਂ, ਕੋਰਟ ਨਹੀਂ ਕਰਨਗੇ, ਜਿੱਥੇ ਰਹਿੰਦੇ ਆ ਦੱਸਣਗੇ ਅੰਕਲ।
ਓਕੇ।
ਲੱਗਦਾ ਇਹਦਾ ਜੀ ਮਤਲਬ ਕਿ ਜਿੱਦਾਂ ਹੁਣ ਅਸੀਂ ਪਿੱਛੋਂ ਆਏ ਹਾਂ, ਸਾਨੂੰ ਪਤਾ ਲੱਗਿਆ ਉਹਨਾਂ ਨੇ ਦੱਸਣ ਦੇ ਅਨੁਸਾਰ ਵੀ ਉਹ ਕਹਿੰਦੇ ਮੂੰਹ ਦੇ ਵਿੱਚ ਝੱਗ ਆ ਰਹੀ ਆ, ਵੀ ਸਾਨੂੰ ਤਾਂ ਇੱਦਾਂ ਹੀ ਲੱਗਦਾ ਵੀ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ ਆ।
ਹੂੰ।
ਜਿੱਦਾਂ ਉਹਨੇ ਕੱਲ੍ਹ ਸਾਨੂੰ ਸ਼ਾਮ ਨੂੰ STD ਕਾਲ ਤੋਂ ਆਪਣੀ ਸਿਸਟਰ ਨੂੰ ਫੋਨ ਕੀਤਾ ਹੈਗਾ, ਵਧੀਆ ਗੱਲਬਾਤ ਹੋਈ ਆ, ਕੋਈ ਚੱਕਰ ਨਹੀਂ, ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਜੇ ਕੋਈ ਪ੍ਰੋਬਲਮ ਹੁੰਦੀ ਉਹ ਸਾਨੂੰ ਨਾਲ ਦੀ ਨਾਲ ਦੱਸਦਾ ਸੀਗਾ, ਹੈ ਨਾ। ਅਤੇ ਬਾਕੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਸਾਨੂੰ, ਹੈ ਨਾ। ਕੋਈ ਕਿਸੇ ਨਾਲ ਸਾਡਾ ਕੋਈ ਲੱਲਾ ਨਹੀਂ ਖੱਖਾ ਨਹੀਂ ਆ, ਸਾਨੂੰ ਇਹਦਾ ਸਹੀ ਜਾਂਚ ਪੜਤਾਲ ਕਰਨ, ਹੈ ਨਾ, ਵੀ ਜੋ ਵੀ ਹੈਗਾ ਸਾਹਮਣੇ ਆਵੇ।
ਹੂੰ।
Thank you.
ਤੁਸੀਂ ਉਹਦੇ ਦੋਸਤ ਹੋ, ਭਰਾ ਤੁਹਾਡੇ ਨਾਲ ਰਹਿੰਦਾ ਸੀਗਾ। ਅੱਛਾ ਜੀ, ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ। ਕਿਵੇਂ ਦਾ ਸੁਭਾਅ ਹੈਗਾ ਸੀਗਾ ਉਸਦਾ?
ਉਹਦਾ ਸੁਭਾਅ ਤਾਂ ਬਹੁਤ ਚੰਗਾ ਸੀਗਾ, ਹੈ ਨਾ, ਵੀ ਮੇਰੇ ਪ੍ਰਤੀ ਤਾਂ ਉਹ ਵੀ ਮੈਨੂੰ ਬਹੁਤ ਨੀਵਾਂ ਹੋ ਕੇ ਮਿਲਦਾ ਸੀ, ਬੁਲਾਉਂਦਾ ਸੀ, ਵਧੀਆ ਗੱਲਬਾਤ ਕਰਦਾ ਸੀ। ਵੀ ਆਪਾਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਉਹ ਇੱਦਾਂ ਦਾ ਉਹ ਕੰਮ ਹੋ ਜੂਗਾ। ਚਲੋ ਹੈ ਨਾ, ਜੇਲ੍ਹ ਦੇ ਵਿੱਚ ਸੀਗੇ ਵੀ ਉੱਥੇ ਤਾਂ ਆਪਾਂ ਨੂੰ ਪਤਾ ਹੁੰਦਾ ਹੈ ਨਾ, ਬੰਦਾ ਸੇਫ ਹੁੰਦਾ, ਸੌ ਗੱਲਾਂ ਬਾਤਾਂ, ਵੀ ਇਹ ਗੱਲਾਂ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਉਹਦੇ ਮੂੰਹ ਵਿੱਚੋਂ ਝੱਗ ਕਿਹੜੀ ਗੱਲੋਂ ਆਈ ਆ।
ਹੂੰ।
ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ ਤਾਂ ਫੇਰ ਹੀ ਆਈ ਆ। ਵੀ ਉਹਦੀ ਜਾਂਚ ਪੜਤਾਲ ਹੋਵੇ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਹੈ ਨਾ, ਉਹ ਸਾਹਮਣੇ ਰੱਖਿਆ ਜਾਵੇ।
ਤੁਸੀਂ ਡੈੱਡ ਬੋਡੀ ਦੇਖੀ ਹੈਗੀ ਹੈ, ਮੂੰਹ 'ਚ ਝੱਗ ਆ ਰਹੀ ਸੀ?
ਮੈਂ ਹਾਲੇ ਦੇਖਿਆ ਨਹੀਂ, ਮੈਂ ਬਹੁਤ ਇਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਵਾਰ ਦਿਖਾ ਦਿਓ ਵੀ ਹੈ ਨਾ ਕਿੱਦਾਂ, ਜਿਵੇਂ ਇਹਨਾਂ ਨੇ ਮੈਨੂੰ ਦੱਸਿਆ, ਮੈਂ ਥੋੜ੍ਹਾ ਜਿਹਾ ਲੇਟ ਆਇਆ ਕਰਕੇ ਮੈਨੂੰ ਨਹੀਂ ਦਿਖਾਇਆ ਗਿਆ। ਜਦੋਂ ਦੇਖਾਂਗੇ ਫਿਰ ਵੀ ਪਤਾ ਲੱਗੂਗਾ ਵੀ ਕੀ ਗੱਲ ਆ, ਹੈ ਨਾ। ਅਤੇ ਬਸ ਉਹਦੀ ਇਨਵੈਸਟੀਗੇਸ਼ਨ ਹੋਵੇ ਵੀ ਜੋ ਵੀ ਹੈ ਨਾ ਸਾਹਮਣੇ ਆਵੇ, ਸੱਚ ਆ ਜੋ ਵੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਲਾਹਿਮਨ ਸਿੰਘ ਹੈ ਜੀ।
ਤੁਸੀਂ ਕੀ ਲੱਗਦੇ ਹੈਗੇ ਹੋ?
ਮੈਂ ਇਹਨਾਂ ਦੇ ਜੀਜਾ ਜੀ ਹਾਂ।
ਰਾਤ ਨੂੰ ਜੀ 3:50 ਤੇ ਅਰਲੀ ਮਾਰਨਿੰਗ ਪੇਸ਼ੈਂਟ ਆਇਆ ਸੈਂਟਰਲ ਜੇਲ੍ਹ ਤੋਂ, ਸਤੀਸ਼ ਕੁਮਾਰ, ਭਾਰਤ ਭੂਸ਼ਣ ਸਨ of Satish Kumar, 23 ਸਾਲ, 22 ਸਾਲ ਦੀ ਉਮਰ ਸੀ ਉਹਦੀ, ਅਤੇ ਸਾਡੇ ਕੋਲ ਅਨਕੌਂਸ਼ੀਅਸ ਸਟੇਟ ਦੇ ਵਿੱਚ ਆਇਆ ਸੀਗਾ। ਸੈਂਟਰਲ ਜੇਲ੍ਹ ਤੋਂ ਡਾਕਟਰ ਨੇ ਚੈੱਕ ਕਰਕੇ ਭੇਜਿਆ ਸੀਗਾ।
ਤੇ ਉਸ ਤੋਂ ਬਾਅਦ ਉਹਦੇ ਮੂੰਹ ਦੇ ਵਿੱਚੋਂ ਕਾਫੀ ਜ਼ਿਆਦਾ ਝੱਗ ਜਿਹੀ ਜਿਹਨੂੰ ਕਹਿੰਦੇ ਆਪਾਂ, ਉਹ ਨਿਕਲ ਰਹੀ ਸੀਗੀ। ਤੇ ਜੋ ਸਾਡੇ ਕੋਲੇ ਫਸਟ ਏਡ ਟਰੀਟਮੈਂਟ ਹੁੰਦੇ, ਐਮਰਜੈਂਸੀ ਟਰੀਟਮੈਂਟ ਹੁੰਦਾ ਸੀ, ਉਹ ਦਿੱਤਾ ਉਹਨੂੰ। ਪੇਸ਼ੈਂਟ ਦੀ ਸੈਚੂਰੇਸ਼ਨ ਕਾਫੀ ਡਾਊਨ ਹੋ ਗਈ ਸੀਗੀ, ਆਕਸੀਜਨ ਵੀ ਦਿੱਤੀ ਉਹਨੂੰ, ਬਟ ਐਟ ਲਾਸਟ 5:34 ਤੇ ਉਹਨੂੰ after CPR proper protocol final ਕਰਕੇ ਅਸੀਂ ਤੇ ਉਹਦੀ ਡੈਥ ਹੋ ਗਈ ਹੈ। ਤੇ ਹੁਣ ਪੇਸ਼ੈਂਟ ਅੱਜ ਮੋਰਚਰੀ 'ਚ ਸ਼ਿਫਟ ਕੀਤਾ, ਜਿਨ੍ਹਾਂ ਦੀ ਡਿਊਟੀ ਹੈ ਪੋਸਟਮਾਰਟਮ ਦੀ। ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।
ਕੀ ਨਾਮ ਹੈ ਸਰ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।
ਖੈਰ, ਦੇਖਣਾ ਹੋਵੇਗਾ ਪੁਲਿਸ ਕਾਰਵਾਈ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਤੁਸੀਂ ਦੇਖਦੇ ਰਹੋ Live Tej Channel.